ਆਮ ਤਸਵੀਰ ਨਹੀਂ, ਇਹ ਆਮ ਕੋਈ ਗੱਲ ਨਹੀਂ। ਜਿਵੇਂ ਦੋਧੀ ਤੁਹਾਡੇ ਘਰਾਂ 'ਚ ਦੁੱਧ ਦੇ ਕੇ ਜਾਂਦਾ ਹੈ ਨਾ, ਉਸੇ ਤਰ੍ਹਾਂ ਇਹ ਬਾਪੂ ਇੱਕ ਦੋਧੀ ਦੇ ਰੂਪ ਵਿੱਚ ਕਿਸਾਨੀ ਅੰਦੋਲਨ ਵਿੱਚ ਸੇਵਾ ਕਰਦਾ ਹੈ। ਸਾਈਕਲ ਤੇ ਆ ਗਏ ਬਾਪੂ, ਥੋੜਾ ਸਾਈਡ ਤੇ ਹੋ, ਸਾਈਕਲ ਦਿਖਾ ਦੇਣੇ ਬਾਪੂ ਦੀ। ਆਹ ਸਾਈਕਲ ਤੇ ਦੋਨੋਂ ਪਾਸੇ ਡੁੱਲ ਇਹ ਡਰਮੀਆਂ ਟੰਗੀਆਂ ਹੋਈਆਂ ਨੇ ਤੇ ਸੇਵਾ ਦੇਖੋ ਬੜੀ ਵੱਡੀ ਗੱਲ ਆ। ਆ ਬਜ਼ੁਰਗ ਸਾਰੇ ਉੱਥੇ ਤੁਹਾਡਾ
ਪਿੰਡ ਉਕਸੀ ਕਲਾਸਵਰ ਹੈ ਜੀ।
ਉਕਸੀ ਕਲਾਂ। ਕਿੰਨੇ ਕਿਲੋਮੀਟਰ ਇੱਥੇ?
ਸੋਲਾਂ ਕਿਲੋਮੀਟਰ ਹੈ ਜੀ।
ਸੋਲਾਂ ਕਿਲੋਮੀਟਰ ਆਣ ਤੇ ਸੋਲਾਂ ਕਿਲੋਮੀਟਰ ਜਾਣ, ਬੱਤੀ ਕਿਲੋਮੀਟਰ ਪੈਂਦਾ।
ਜਾਣਾ ਬੱਤੀ ਕਿਲੋ ਬੈਠਾ ਜੀ। ਹਾਂਜੀ ਹਾਂਜੀ।
ਤੇ ਰੋਜ਼ ਤੁਸੀਂ ਬੱਤੀ ਕਿਲੋਮੀਟਰ ਸਾਈਕਲ ਚਲਾਉਂਦੇ ਹੋ। ਦੋਧੀ ਤਾਂ ਮੁੱਲ ਵੇਚਦਾ ਹੈ, ਪਰ ਇਹ ਬਾਪੂ ਆਪਣੀ ਹਿੰਮਤ ਕਰਦਾ, ਸਵੇਰੇ ਉੱਠ ਕੇ ਆਪਣੇ ਪਿੰਡੋਂ ਦੁੱਧ ਇਕੱਠਾ ਕਰਦਾ ਔਰ ਇੱਥੇ ਲਿਆ ਕੇ ਵਰਤਾਉਂਦਾ। ਦੇਖੋ ਜਾਂਦੇ ਨੇ ਰੋਜ਼ ਦੁੱਧ ਦੇ ਕੇ ਜਾਂਦੇ ਤੁਹਾਨੂੰ?
ਹਾਂ, ਰੋਜ਼ ਆਉਂਦੇ ਜੀ, ਰੋਜ਼ ਆਉਂਦੇ ਨੇ ਜੀ। ਹਾਂਜੀ, ਜਿੱਦਾਂ ਉਰੇ ਬੈਠੇ ਜੀ ਅਸੀਂ, ਰੋਜ਼ ਆਉਂਦੇ ਨੇ ਜੀ।
ਅੱਛਾ ਜੀ।
ਹਾਂਜੀ, ਰੋਜ਼।
ਇਸ ਲੰਗਰ ਤੱਕ ਜਿਹੜਾ ਅੱਗੇ ਲੰਗਰ ਆਏਗਾ, ਇਸ ਲੰਗਰ ਤੱਕ ਇਨ ਪਾ ਦੁੱਧ ਨਹੀਂ ਆਂਦਾ।
ਹਾਂਜੀ,
ਕਿਆ ਹੋਇਆ, ਕੋਈ ਬਿਸ ਬਿਰਲਾ ਆ ਗਿਆ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂ, ਇਹ ਉਰੇ ਤੱਕ ਮੈਂ ਦੁੱਧ ਪਾਉਂਦਾ ਹੀ ਚਲੇ ਜਾ ਜੀ। ਮੈਂ ਇਹ ਸੋਚਿਆ ਜੀ, ਹਮ ਦਿੱਲੀ ਤੋਂ ਸੇਵਾ ਕਰ ਨਹੀਂ ਸਕੇ ਐਡੀ ਦੂਰ, ਵੀ ਉਰਾ ਤਾਂ ਹਮਾਰੇ ਘਰ ਘਰ ਗੰਗਾ ਆਈ ਵੀ ਸੇਵਾ ਵਾਲੀ ਜੀ, ਵੀ ਹਮੇਂ ਆਪ ਇਸ ਤਰ੍ਹਾਂ ਸੇਵਾ ਕਰਦੇ रहेंगे ਜਾਤੀ ਆਪਣਾ ਅੰਦੋਲਨ ਚੱਲਦਾ ਰਹੇ ਜੀ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਕਿਹੜਾ ਪਿੰਡ ਹੈ ਬਾਪੂ?
ਜਿਹੜਾ ਕੋਈ ਇੱਕ ਦਿਨ ਨਹੀਂ ਵੀ ਪ- ਪਵਾਇਆ ਜਾਏਗਾ, ਭੁੱਲ ਵੀ ਜਾ ਜੀ, ਉਹ ਜੀ ਦੂਸਰੇ ਦਿਨ ਫੋਨ ਕਰੇਗਾ ਵੀ ਮੇਰੇ ਪਾ ਦੁੱਧ ਪਵਾ ਕੇ ਲੈ ਜਾ।
ਹਾਂਜੀ, ਭੁੱਲ ਵੀ ਜਾ, ਦੁੱਧ ਪਵਾ ਬਿਲਕੁਲ।
ਹਾਂਜੀ ਹਾਂਜੀ। ਕੋਈ ਕਿਸੇ ਨੇ ਉਹ ਨਹੀਂ ਹੈ ਵੀ ਮੇਰੇ ਪਾ ਵੱਧ ਪਾ, ਵੀ ਜਿਤਨੀ ਅਗਲੀ ਹਿੰਮਤ ਹੈ ਉਤਨਾ ਪਾਓ।
ਲੋਕਾਂ ਨੂੰ ਬੁਲਾਉਂਦੇ ਕਿੱਦਾਂ ਹੋ?
ਹਾਂਜੀ, ਇਹ ਦੇਖੋ ਬਸ।
ਟੱਲੀ ਵਜਾ ਕੇ। ਬਾਪੂ, ਜਿੰਨਾ ਜਿੰਨਾ ਲੋੜ ਉਹਨਾਂ ਹੀ ਲੈਣਾ ਦੁੱਧ, ਉਹਨੇ ਉਹਨੇ।
ਹਾਂ ਹਾਂ, ਉਹਨਾਂ ਪਾਉਂਦੇ ਨੇ ਜੀ, ਹਾਂ, ਉਹਨਾਂ ਪਤਾ ਜੀ। ਹਾਂਜੀ ਹਾਂਜੀ ਹਾਂ। ਅਸੀਂ ਤਾਂ ਜੀ ਜਦ ਤੋਂ ਆਇਆ ਤੇਰਾਂ ਤਰੀਕ ਨੂੰ,
ਹਾਂਜੀ।
ਜ਼ਿਆਦਾ ਲੈ ਕੇ ਅਸੀਂ ਕਰਨਾ, ਉਹ ਗਾਂਹ ਵਾਲੇ ਜਿਹੜੇ ਹੈਗੇ ਸਾਡੇ ਭਰਾ, ਉਹਨਾਂ ਦੀ ਵਰਤੋਂ ਚ ਆਵੇ ਨਾ।
ਦੁੱਧ ਤਾਂ ਉਰੀ ਆਉਂਦਾ ਜੀ ਦੁੱਧ ਰੋਜ਼।
ਅੱਛਾ, ਆ ਲੰਗਰ ਲੈ ਕੇ ਆਉਂਦੇ ਆ। ਆ ਅੰਦੋਲਨ ਦੀ ਤਸਵੀਰ ਤੁਹਾਨੂੰ ਕੌਣ ਦਿਖਾਊਗਾ? ਬਾਪੂ, ਰੋਜ਼ ਲੰਗਰ ਲੈ ਕੇ ਆਉਂਦੇ ਹੋ
ਅਸੀਂ ਹਫ਼ਤੇ ਬਾਅਦ ਲੰਗਰ ਲੈ ਕੇ ਆਉਣਾ ਜੀ ਪਿੰਡ ਖਾਨ ਪਬਲਿਕ ਵੱਲੋਂ ਜੀ।
ਔਰ ਆਵਾਜ਼ ਮਾਰਦੇ ਕਿੱਦਾਂ ਹੋ?
ਅਸੀਂ ਆਵਾਜ਼ ਕੱਲੇ ਕੱਲੇ ਆਵਾਜ਼ ਮਾਰ ਕੇ ਲੈਣੇ, ਭਾਈ ਖੀਰ ਛਕ ਲਓ, ਗੁਰੂ ਕਾ ਲੰਗਰ ਆ ਗਿਆ ਜੀ, ਖੀਰ ਛਕ ਲਓ ਜੀ।
ਦੋਸਤੋ, ਤੁਹਾਨੂੰ ਇੱਕ ਤਸਵੀਰ ਦਿਖਾਣ ਲੱਗੇ ਹਾਂ ਮੋਰਚੇ ਦੀ। ਬਹੁਤ ਖੂਬਸੂਰਤ ਤਸਵੀਰ ਹੈ ਜਿਹੜੀ ਕਿ ਇਹ ਬਜ਼ੁਰਗ ਨੇ ਤੁਹਾਡੇ ਸਾਹਮਣੇ ਖੜਿਆ ਆ। ਪਾਣ ਅੱਗੇ ਦੁੱਧ ਪਾ ਦਿਓ। ਇਹ ਕੋਈ ਆਮ ਤਸਵੀਰ ਨਹੀਂ, ਇਹ ਆਮ ਕੋਈ ਗੱਲ ਨਹੀਂ। ਜਿਵੇਂ ਦੋਧੀ ਤੁਹਾਡੇ ਘਰਾਂ 'ਚ ਦੁੱਧ ਦੇ ਕੇ ਜਾਂਦਾ ਹੈ ਨਾ, ਉਸੇ ਤਰ੍ਹਾਂ ਇਹ ਬਾਪੂ ਇੱਕ ਦੋਧੀ ਦੇ ਰੂਪ ਵਿੱਚ ਕਿਸਾਨੀ ਅੰਦੋਲਨ ਵਿੱਚ ਸੇਵਾ ਕਰਦਾ ਹੈ। ਦੋਧੀ ਤਾਂ ਮੁੱਲ ਵੇਚਦਾ ਹੈ, ਪਰ ਇਹ ਬਾਪੂ ਆਪਣੀ ਹਿੰਮਤ ਕਰਦਾ, ਸਵੇਰੇ ਉੱਠ ਕੇ ਆਪਣੇ ਪਿੰਡੋਂ ਦੁੱਧ ਇਕੱਠਾ ਕਰਦਾ ਔਰ ਇੱਥੇ ਲਿਆ ਕੇ ਵਰਤਾਉਂਦਾ। ਦੇਖੋ ਕਿਸਾਨ ਕਿਵੇਂ ਡੋਲੂ ਲੈ ਕੇ, ਬਾਲਟੀਆਂ ਲੈ ਕੇ ਆਪਣਾ ਤੇ ਦੁੱਧ ਲੈ ਕੇ ਜਾਂਦੇ ਆ ਆਪਣੀ ਟਰਾਲੀਆਂ ਦੇ ਵਿੱਚ। ਆ ਟਰਾਲੀਆਂ ਸਾਰੀ ਖੜੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਕਿਸਾਨ ਦੇ ਟਰਾਲੀਆਂ ਸਾਰੀ ਖੜੀਆਂ ਹੋਈਆਂ ਆ, ਕਿਸਾਨ ਸਾਰੇ ਖੜੇ ਹੋਏ ਆ। ਇਹ ਤਸਵੀਰ ਆ ਕਿ ਇਹ ਬਜ਼ੁਰਗ ਦੀ ਬੜੀ ਵੱਡੀ ਸੇਵਾ ਹੈ, ਬਹੁਤ ਵੱਡਾ ਤਿਆਗ ਆ ਕਿ ਕੋਈ ਵੀ ਇੱਕ ਦਿਨ ਸੇਵਾ ਕਰਕੇ ਚਲਾ ਜਾਂਦਾ ਪਰ ਦੂਜੇ ਦਿਨ ਆਪਣੀ ਪਬਲਿਸਿਟੀ ਕਰਦਾ। ਪਰ ਇਹ ਬਜ਼ੁਰਗ ਦੇਖੋ ਰੋਜ਼ ਆਉਂਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਇਸ ਮੋਰਚੇ ਦੇ ਵਿੱਚ ਸਾਈਕਲ ਤੇ ਆ ਗਏ। ਬਾਪੂ ਥੋੜਾ ਸਾਈਡ ਤੇ ਹੋ, ਸਾਈਕਲ ਦਿਖਾ ਦੇਣੇ ਬਾਪੂ ਦੀ। ਆਹ ਸਾਈਕਲ ਤੇ ਦੋਨੋਂ ਪਾਸੇ ਡੁੱਲ ਡਰਮੀਆਂ ਟੰਗੀਆਂ ਹੋਈਆਂ ਨੇ ਤੇ ਸੇਵਾ ਦੇਖੋ ਬੜੀ ਵੱਡੀ ਗੱਲ ਆ। ਆ ਬਜ਼ੁਰਗ ਸਾਰੇ ਆਹ ਦੇਖੋ ਖੜੇ ਹੋਏ ਦੁੱਧ ਲੈਣ ਵਾਲੇ, ਇਹੀ ਇਹਨਾਂ ਦੀ ਹਾਮੀ ਭਰਦੇ ਆ, ਇਹਨਾਂ ਦੀ ਗਵਾਹੀ ਭਰਦੇ ਆ ਇਹਨਾਂ ਦੀ ਸੇਵਾ ਦੀ, ਕਿਉਂਕਿ ਆਹ ਬਜ਼ੁਰਗ ਬਾਪੂ ਜੀ ਰੋਜ਼ ਆਉਂਦੇ ਨੇ, ਰੋਜ਼ ਦੁੱਧ ਦੇ ਕੇ ਜਾਂਦੇ ਤੁਹਾਨੂੰ?
ਹਾਂ, ਰੋਜ਼ ਆਉਂਦੇ ਜੀ, ਰੋਜ਼ ਆਉਂਦੇ ਨੇ ਜੀ। ਹਾਂ ਜੀ, ਜਿੱਦਾਂ ਉਰੇ ਬੈਠੇ ਜੀ ਅਸੀਂ ਰੋਜ਼ ਆਉਂਦੇ ਨੇ ਜੀ।
ਅੱਛਾ ਜੀ, ਰੋਜ਼ ਤੁਸੀਂ ਆਪਣਾ ਦੁੱਧ ਲੈ ਕੇ ਇਹਦੇ ਕੋਲ ਆਪਣੇ ਘਰ ਆਪਣੇ ਟਰਾਲੀ 'ਚ ਦੁੱਧ ਦਾ ਕਰਦੇ ਕੀ ਹੋ?
ਹਾਂ ਜੀ, ਰੋਜ਼ ਆਉਂਦੇ। ਹਾਂਜੀ ਹਾਂ, ਆਪਣਾ ਹਾਂਜੀ, ਆਪਣਾ ਚਾਹ ਪਾਣੀ ਬਣਾਉਂਦੇ ਆ ਜੀ।
ਚਾਹ ਪਾਣੀ ਬਣਾਉਂਦੇ ਆ ਕਿਉਂ?
ਹਾਂਜੀ ਹਾਂ, ਉਹ ਬਹੁਤ ਲੰਗਰ ਵੀ ਆਉਂਦਾ ਸਾਰਾ ਜੀ, ਅਸੀਂ ਵੀ ਬਣਾਉਂਦੇ ਆ ਦੁੱਧ।
ਅੱਛਾ, ਰੋਜ਼ ਬਣਾਉਂਦੇ ਹੋ।
ਹਾਂਜੀ ਹਾਂ, ਹਾਂਜੀ।
ਪਰ ਦੇਖੋ ਬਾਪੂ ਦੋਨੋਂ ਡਰਮੀਆਂ ਟੋ- ਟੰਗ ਕੇ ਸਵੇਰੇ ਆਪਣੇ ਪਿੰਡੋਂ ਨਿਕਲ ਪੈਂਦਾ ਹੈ ਔਰ ਦੁੱਧ ਇਕੱਠਾ ਕਰਦਾ ਪਿੰਡ 'ਚ। ਬੜੀ ਵੱਡੀ ਹਿੰਮਤ ਆ ਕਿ ਬਜ਼ੁਰਗ ਬਾਪੂ ਕੋਲ। ਆ ਪੁੱਛਾਂਗੇ ਸਾਈਕਲ ਤੇ ਹੀ ਕਿਉਂ ਆਉਂਦੇ ਨੇ ਬਾਪੂ? ਪਹਿਲਾਂ ਤੇ ਇਹ ਸੋ- ਪਹਿਲਾਂ ਤੇ ਇੱਕ ਇਹੀ ਪਹਿਲਾ ਸਵਾਲ ਹੈ ਸਾਡਾ, ਸਾਈਕਲ ਤੇ ਹੀ ਕਿਉਂ ਆਉਂਦੇ ਤੁਸੀਂ?
ਮੇਰਾ ਸ਼ੌਂਕ ਹੈ ਜੀ ਸਾਈਕਲ ਚਲਾਉਣੇ ਦਾ।
ਸਾਈਕਲ ਤੇ ਆਣੇਗਾ?
ਹਾਂਜੀ, ਮੋਟਰਸਾਈਕਲ ਵੀ ਹੈ ਜੀ ਘਰਾਂ ਜੀ, ਐਕਟਿਵਾ ਵੀ ਹੈ ਜੀ, ਪਰ ਮੇਰਾ ਸ਼ੌਂਕ ਹੈ ਸਾਈਕਲ ਚਲਾਣੇ ਦਾ, ਆਪਣੇ ਗੋਡੇ ਮੇਰੇ ਸਿੱਧੇ ਰਹਾ, ਠੀਕ ਰਹਾ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂ ਜੀ।
ਪਰ ਬਾਪੂ ਸ- ਇੱਕ ਚੀਜ਼ ਆ, ਅੰਦੋਲਨ ਦੇ ਵਿੱਚ ਲੰਗਰਾਂ ਦੀ ਵੀ ਕਮੀ ਨਹੀਂ, ਚਾਹ ਪਾਣੀ ਦੁੱਧ ਦੀ ਸਾਰੀ ਹਰ ਚੀਜ਼ ਮੁਹੱਈਆ ਕਿਸਾਨ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਆ ਉਹ ਮੁਹੱਈਆ ਕਰਾਉਂਦੇ ਆ।
ਹਾਂਜੀ
ਪਰ ਤੁਸੀਂ ਤੁਹਾਡਾ ਮਨ ਕਿੱਦਾਂ ਹੈ ਕਿ ਤੁਸੀਂ ਸਾਈਕਲ ਤੇ ਆਪਣਾ ਦੋ ਡਰਮੀਆਂ ਟੰਗੀਆਂ ਤੇ ਦੁੱਧ ਲੈ ਕੇ ਪਿੰਡੋਂ ਆਉਂਦੇ ਹੋ?
ਦੇਖੋ ਜੀ, ਪੱਚੀ ਕਿਲੋ ਦੁੱਧ ਹੈ ਮੇਰਾ ਉਹ ਵੀ ਇਸ ਲੰਗਰ ਤੱਕ, ਜਿਹੜਾ ਅੱਗੇ ਲੰਗਰ ਆਏਗਾ, ਇਸ ਲੰਗਰ ਤੱਕ ਇਨ ਪਾ ਦੁੱਧ ਨਹੀਂ ਆਂਦਾ।
ਹਾਂਜੀ। ਹਾਂਜੀ। ਅੱਛਾ।
ਕਿਆ ਹੋਇਆ, ਕੋਈ ਬਿਸ ਬਿਰਲਾ ਆ ਗਿਆ ਜੀ।
ਅੱਛਾ ਜੀ।
ਹਾਂਜੀ ਹਾਂ, ਇਹ ਉਰੇ ਤੱਕ ਮੈਂ ਦੁੱਧ ਪਾਉਂਦਾ ਹੀ ਚਲੇ ਜਾ ਜੀ।
ਦੁੱਧ ਪਾਉਂਦੇ ਆ ਬਾਪੂ, ਫਿਰ ਸੋਚਿਆ ਕਿੱਦਾਂ ਕਿ ਤੁਸੀਂ ਇਹ ਸੇਵਾ ਕਰਕੇ ਕਿਸਾਨਾਂ ਦੀ ਮਤਲਬ ਕਿ ਤੁਸੀਂ ਹ- ਮਦਦ ਕਰ ਸਕਦੇ ਹੋ, ਇੱਕ ਸੇਵਾ ਕਰ ਸਕਦੇ ਹੋ, ਕਿਵੇਂ ਸੋਚਿਆ ਮਨ 'ਚ?
ਹਾਂਜੀ ਹਾਂਜੀ। ਮੈਂ ਇਹ ਸੋਚਿਆ ਜੀ, ਹਮ ਦਿੱਲੀ ਤੋਂ ਸੇਵਾ ਕਰ ਨਹੀਂ ਸਕੇ ਐਡੀ ਦੂਰ, ਵੀ ਉਰਾ ਤਾਂ ਹਮਾਰੇ ਘਰ ਘਰ ਗੰਗਾ ਆਈ ਵੀ ਸੇਵਾ ਵਾਲੀ ਜੀ, ਵੀ ਹਮ ਆਪ ਇਸ ਤਰ੍ਹਾਂ ਸੇਵਾ ਕਰਦੇ रहेंगे ਜਾਤੀ ਆਪਣਾ ਅੰਦੋਲਨ ਚੱਲਦਾ ਰਹੇ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਕਿਹੜਾ ਪਿੰਡ ਹੈ ਬਾਪੂ ਇੱਥੇ ਤੁਹਾਡਾ?
ਪਿੰਡ ਉਕਸੀ ਖਲਾਸਪੁਰ ਹੈ ਜੀ,
ਉਕਸੀ ਕਲਾਂ। ਕਿੰਨੇ ਕਿਲੋਮੀਟਰ ਇੱਥੇ?
ਸੋਲਾਂ ਕਿਲੋਮੀਟਰ ਹੈ ਜੀ।
ਸੋਲਾਂ ਕਿਲੋਮੀਟਰ ਜਾ- ਆਣ ਤੇ ਸੋਲਾਂ ਕਿਲੋਮੀਟਰ ਜਾਣ, ਬੱਤੀ ਕਿਲੋਮੀਟਰ ਪੈਂਦਾ।
ਜਾਣਾ ਬੱਤੀ ਕਿਲੋ ਬੈਠਾ ਜੀ। ਹਾਂਜੀ ਹਾਂਜੀ
ਤੇ ਰੋਜ਼ ਤੁਸੀਂ ਬੱਤੀ ਕਿਲੋਮੀਟਰ ਸਾਈਕਲ ਚਲਾਉਂਦੇ ਹੋ।
ਹਾਂਜੀ।
ਉਸ ਤੋਂ ਇਲਾਵਾ ਤੁਸੀਂ ਪਹਿਲਾਂ ਦੁੱਧ ਇਕੱਠਾ ਕਿੰਨੀ ਦੇਰ ਲਾਉਂਦੇ ਦੁੱਧ ਇਕੱਠਾ ਕਰਨ 'ਚ?
ਡੇਢ ਘੰਟਾ ਲੱਗ ਜਾ ਜੀ, ਦੋ ਪਿੰਡ ਹੈ ਜੀ।
ਡੇਢ ਘੰਟਾ ਦੁੱਧ ਇਕੱਠਾ ਕਰਨ 'ਚ ਲਾਉਂਦੇ ਹੋ। ਤੇ ਸਵੇਰੇ ਕਿੰਨੇ ਵਜੇ ਦੁੱਧ ਇਕੱਠਾ ਕਰਦੇ ਹੋ?
ਹਾਂਜੀ ਹਾਂਜੀ। ਸੱਤ ਵਜੇ ਤੱਕ ਕਰਦੇ ਜੀ, ਛੇ ਤੇ ਸੱਤ ਤੱਕ ਜੀ।
ਛੇ ਤੋਂ ਸੱਤ ਵਜੇ ਤੱਕ ਦੁੱਧ ਇਕੱਠਾ ਕਰਦੇ ਹੋ।
ਹਾਂਜੀ ਹਾਂਜੀ
ਜਿਵੇਂ ਦੋਧੀ ਪਿੰਡਾਂ ਦੇ ਵਿੱਚੋਂ ਦੁੱਧ ਇਕੱਠਾ ਕਰਦਾ ਹੈ, ਉਵੇਂ ਤੁਸੀਂ ਟਰਮੀਆਂ ਲੈ ਕੇ ਆਪਣੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਦੁੱਧ ਦੇਣ ਵਾਲੇ ਉਹ ਪੱਕੇ ਹੀ ਗਾਹਕ ਨੇ ਤੁਹਾਡੇ?
ਪੱਕੇ ਜੀ, ਜਿਹੜਾ ਕੋਈ ਇੱਕ ਦਿਨ ਨਹੀਂ ਵੀ ਪ- ਪਵਾਇਆ ਜਾਏਗਾ, ਭੁੱਲ ਵੀ ਜਾ ਜੀ, ਉਹ ਜੀ ਦੂਸਰੇ ਦਿਨ ਫੋਨ ਕਰੇਗਾ ਵੀ ਮੇਰੇ ਪਾ ਦੁੱਧ ਪਵਾ ਕੇ ਲੈ ਜਾ।
ਹਾਂਜੀ। ਭੁੱਲ ਵੀ ਜਾ, ਦੁੱਧ ਪਵਾ ਬਿਲਕੁਲ
ਹਾਂਜੀ ਹਾਂਜੀ। ਕੋਈ ਕਿਸੇ ਨੇ ਉਹ ਨਹੀਂ ਹੈ ਵੀ ਮੇਰੇ ਪਾ ਵੱਧ ਪਾ, ਵੀ ਜਿਤਨੀ ਆਲੀ ਹਿੰਮਤ ਹੈ ਉਤਨਾ ਪਾਓ, ਫਿਰ ਵੀ ਸੋਹਣਾ ਕੁਛ ਹੋ ਜਾ ਜੀ।
ਉਹਨਾਂ ਪਵਾ। ਬਾਪੂ ਆਪਣੇ ਘਰੋਂ ਕਿੰਨਾ ਲੈ ਕੇ ਆਣਾ?
ਆਪਣੇ ਘਰਾਂ ਜੀ ਹਾਂ, ਦੋ ਤਿੰਨ ਕਿਲੋ ਹੋ ਜਾ ਜੀ।
ਦੋ ਤਿੰਨ ਕਿਲੋ ਸਾਰਾ ਹੀ ਲਿਆਣਾ।
ਹਾਂਜੀ ਹਾਂਜੀ।
ਕਿੰਨੇ ਮੈਂਸ ਡੰਗਰ ਤੁਹਾਡੇ ਕੋਲ?
ਮੇਰੇ ਪਾ ਪੰਜ ਮੈਸਾਂ ਜੀ, ਇੱਕ ਬੱਚਾ ਜੀ ਕੱਖ ਲਿਆਣੇ ਵਾਸਤੇ ਜੀ।
ਪੰਜ ਮੈਸਾਂ। ਅੱਛਾ, ਮਤਲਬ ਕਿਸਾਨ ਹੋਣ ਦੇ ਬਾਵਜੂਦ ਆਪਣੇ ਘਰ ਦਾ ਹੀ ਦੁੱਧ ਤੁਸੀਂ ਦੋ ਤਿੰਨ ਕਿਲੋ ਆਪ ਹੀ ਰੋਜ਼ ਵਰਤਦੇ ਹੋ ਇੱਥੇ।
ਹਾਂ ਹਾਂਜੀ ਹਾਂਜੀ। ਫਿਰ ਜੀ ਉਸ ਤੇ ਪਿੱਛੇ ਜੀ ਜਾ ਕੇ ਆਪਣੇ ਪੱਠੇ ਲਿਆਣੇ, ਪੱਠੇ ਲਿਆ ਕੇ ਜੀ ਫਿਰ ਆਪਣੇ ਬਾਰਾਂ ਗਿਆਰਾਂ ਵਜੇ ਉਰਾ ਆਉਣਾ ਜੀ।
ਅੱਛਾ। ਅੱਛਾ, ਇੰਨੀ ਹਿੰਮਤ ਹੈ ਬਾਪੂ ਜੀ।
ਹਾਂਜੀ।
ਫਿਰ ਆਉਣ ਜਾਣ ਚ ਕਿੰਨਾ ਟਾਈਮ ਲੱਗ ਜਾਂਦਾ ਟੋਟਲ?
ਲਾ ਜਾ ਜੀ ਉਰੇ ਤੇ ਅੱਧਾ ਘੰਟਾ ਪੌਣਾ ਘੰਟਾ।
ਅੱਧੇ ਘੰਟੇ ਸਾਈਕਲ ਪੇਲ ਦਿੰਦੇ ਹੋ ਪੂਰੀ?
हाँ जी हाँ जी, फिर उरा आने का टाइम लगा जी फिर इस तरह।
ਬਿਲਕੁਲ ਆ ਟਾਈਮ ਲੱਗਦਾ।
हाँ जी हाँ जी, उरा आने का।
ਤੁਸੀਂ ਦੇਖੋ, ਆਹ ਪਿੰਡਾਂ ਦਾ ਬੜਾ ਸਹਿਯੋਗ ਹੈ, ਇਸ ਆਸ-ਪਾਸ ਦੇ ਸ਼ੰਭੂ ਬਾਰਡਰ ਦੇ ਜਿਹੜੇ ਆਸ-ਪਾਸ ਦੇ ਪਿੰਡਾਂ ਦਾ ਬਹੁਤ ਸਹਿਯੋਗ ਹੈ, ਪਰ ਇਹਨਾਂ ਵਰਗੇ ਬਜ਼ੁਰਗਾਂ ਦਾ ਬੜਾ ਸਹਿਯੋਗ ਆ। ਦੇਖੋ ਬਾਪੂ, ਗੋਡੇ ਗਾਡੇ ਵੀ ਦਰਦ ਕਰਦੇ ਆ?
हाँ जी हाँ जी।
ਕਰਦੇ ਆ, ਫਿਰ ਵੀ ਹਿੰਮਤ ਰੋਜ਼ ਛੱਡਦੇ ਨਹੀਂ?
हाँ जी, ना जी।
ਕਿੰਨੇ ਕਿੰਨੇ ਦਿਨ ਹੋ ਗਿਆ ਸੇਵਾ ਕਰਦੇ ਨੂੰ?
तेरह तरीक दे जी, अज पिछली तेरह दे।
ਤੇਰਾਂ ਤਰੀਕ ਤੋਂ ਤੇਰਾਂ ਦੇ ਲੱਗੇ ਹੋਏ ਹੋ।
हाँ जी हाँ जी। हाँ जी हाँ जी, ਜਿੱਦਾਂ ਦੇ ਧਰਨਾ ਲੱਗਿਆ ਜੀ ਉਦੋਂ ਹੀ ਤੇ ਚੱਲਦਾ ਜੀ।
ਤਾਂ ਉੱਤੇ ਚੱਲ ਬਾਈ।
हाँ जी हाँ जी, ਪੰਜ ਵਜੇ ਤੱਕ ਜੀ ਤੇ ਬੈਰੀਗੇਟਾਂ ਦੇ ਪਾਉਂਦਾ ਚਲੇ ਜਾ।
ਬਿਲਕੁਲ।
हाँ जी हाँ जी।
ਬਾਪੂ, ਫਿਰ ਇਹ ਕਿਉਂ ਲੋੜ ਪਈ? ਕਿਉਂ ਦੁੱਧ ਪਿੱਛੇ ਦੁੱਧ ਵੀ ਸਾਰਾ ਲੰਗਰ ਵੀ ਆਉਂਦੇ ਨੇ, ਪਰ ਮਤਲਬ ਕਿ ਲੋੜ ਕਿਉਂ ਪਈ, ਕੀ ਕਾਰਨ ਇੱਥੇ ਦੁੱਧ ਲਿਆਉਣ ਦਾ?
उन्हें जी कारण यो है जी भी इनके पास इन इनकी ट्रैलियां में उरे तक कोई ਦੁੱਧ ਵਾਲਾ ਬਿਰਲੇ ਬਿਰਲਾ ਆਵਾ ਜੀ।
ਵਿਰਲਾ ਵਿਰਲਾ ਆਉਂਦਾ, ਪਿੱਛੇ ਪਿੱਛੇ ਹੈ ਨਾ, ਪਿੱਛਾ ਪਿੱਛਾ ਹੈ ਸਰ, ਪਿੱਛੇ ਪਿੱਛੇ ਦਾ ਜਿਹੜਾ ਏਰੀਆ ਨਾ।
हाँ जी हाँ, आ जा ਲੰਗਰ में ਦੁੱਧ ਜਾ ਰਿਹਾ ਜੀ। हाँ जी हाँ जी, वो मैं ਸਾਂਭ ਰੱਖਿਆ ਜੀ।
ਅੱਛਾ,
हाँ जी, इसके जो ਸਾਂਭ ਰੱਖਿਆ ਜੀ ਹਾਲ ਤੱਕ ਜੀ।
ਆਪਣੇ ਸਾਹਮਣੇ ਰੱਖਿਆ ਹੈ ਜੀ, ਦੇਖ ਲਓ ਬਾਈ।
हाँ जी हाँ जी, भी इन तक जी अपनी सेवा निभावेंगे, सेवा निभे भी रही है जी।
ਜਦੋਂ ਤੱਕ ਚੱਲੂਗਾ ਅੰਦੋਲਨ ਪੱਕਾ ਹੋਊਗਾ ਬਾਪੂ?
हाँ जी हाँ जी हाँ, पक्के आवेंगे जी, संगत पाएगी, संगत गल चलेगी सेवा जी।
ਅੱਛਾ, ਬਿਲਕੁਲ।
हाँ जी हाँ जी।
ਬਾਪੂ, ਉਮਰ ਕਿੰਨੀ ਤੁਹਾਡੀ?
बाहठ साल है जी।
ਬਾਹਠ ਸਾਲ। ਬਾਹਠ ਸਾਲ ਦਾ ਬਜ਼ੁਰਗ ਸਾਈਕਲ ਦੇ ਉੱਤੇ ਇੰਨੀ ਦਲੇਰੀ ਕਰਦਾ, ਪੱਚੀ ਕਿਲੋ ਦੁੱਧ ਰੋਜ਼ ਲੈ ਕੇ ਆਉਂਦਾ ਇਹਨਾਂ ਤਿੰਨ ਡਰੰਬੀਆਂ ਦੇ ਵਿੱਚ, ਔਰ ਥੋੜਾ ਥੋੜਾ ਇਹਨਾਂ ਇਹਨਾਂ ਨੂੰ ਦੇ ਕੇ ਜਾਂਦਾ ਵੀ ਤੁਸੀਂ ਤੁਹਾਨੂੰ ਜਿਹੜੀ ਲੋੜ ਆ ਦੁੱਧ ਦੀ, ਤੁਹਾਡੇ ਮਤਲਬ ਟਰਾਲੀਆਂ ਦੇ ਵਿੱਚ ਲੋੜ ਹੁੰਦੀ ਆ, ਉਹ ਲੋੜ ਅਨੁਸਾਰ ਤੁਹਾਨੂੰ ਦੁੱਧ ਦੇ ਕੇ ਜਾਂਦੇ ਨੇ। ਬਾਪੂ ਜੀ, ਕੀ ਕਹਿਣਾ ਚਾਹੋਗੇ? ਮੈਂ ਉਹਨਾਂ ਨਾਲ ਗੱਲ ਕਰ ਲੈਣੇ ਆ। ਕੀ ਕਹਿਣਾ?
ਅਸੀਂ ਇਹਨਾਂ ਦੇ ਜੀ ਬਹੁਤ ਧੰਨਵਾਦੀ ਹਾਂ ਜੀ।
ਅੱਛਾ, ਧੰਨਵਾਦ ਜੀ।
ਅਸੀਂ ਜੀ ਤੇਰਾਂ ਤਰੀਕ ਨੂੰ ਆਏ ਸੀਗੇ, ਉਦੋਂ ਪੰਦਰਾਂ ਦਿਨ ਲਾ ਕੇ, ਉਦੋਂ ਵੀ ਇਹ ਐਂ ਆਉਂਦੇ ਸੀਗੇ।
ਹਾਂਜੀ
ਹੁਣ ਸਾਨੂੰ ਤਿੰਨ ਦਿਨ ਹੋ ਗਏ, ਤੀਜਾ ਦਿਨ ਫੇਰ ਵੇਂਦਿਆਂ ਨੂੰ ਹੋ ਗਏ ਇਹਨਾਂ ਨੂੰ।
ਹਾਂਜੀ, ਦੇਖ ਲਓ ਕਿੰਨਾ ਬਜ਼ੁਰਗ, ਇਹਨਾਂ ਦੀ ਸੇਵਾ ਦੇਖੋ ਬਈ। ਆਹ ਵੀਡੀਓ ਆਪਾਂ ਵੀ ਹੱਥ ਜੋੜ ਕੇ ਬੇਨਤੀ ਨਾਲ। ਬਾਪੂ, ਕਿਵੇਂ ਲੋਕਾਂ ਨੂੰ ਬੁਲਾਉਂਦੇ ਕਿੱਦਾਂ ਹੋ?
हाँ जी, ये देखो बस।
ਟੱਲੀ ਵਜਾ ਕੇ ਦੁੱਧ ਦਾ ਜਿਵੇਂ ਇਸ਼ਾਰਾ ਕਰ ਕਰਦੇ ਨਾਲ ਹੀ ਬਈ ਦੁੱਧ ਲੈਣ ਵਾਸਤੇ ਬਾਹਰ ਇੰਨੇ ਕਿਸਾਨ ਆ ਜਾਂਦੇ ਆ। ਦੇਖੋ, ਇਹ ਦੇਖੋ ਉਹਨਾਂ ਡਰਮਾ ਇਹਦਾ ਜਿੰਨਾ ਜਿੰਨਾ ਲੋੜ ਆ ਉਹਨਾਂ ਉਹਨਾਂ ਦੁੱਧ ਲੈਂਦੇ ਆ। ਬਾਪੂ, ਜਿੰਨਾ ਜਿੰਨਾ ਲੋੜ ਉਹਨਾਂ ਹੀ ਲੈਂਦੇ ਦੁੱਧ, ਉਹਨਾਂ ਉਹਨਾਂ।
ਹਾਂ ਹਾਂ, ਉਹਨਾਂ ਪਾਉਂਦੇ ਨੇ ਜੀ, ਹਾਂ ਉਹਨਾਂ ਪਤਾ ਜੀ। ਹਾਂ ਜੀ, ਹਾਂ ਜੀ, ਹਾਂ। ਅਸੀਂ ਤਾਂ ਜੀ ਜਦ ਤੋਂ ਆਇਆ ਤੇਰਾਂ ਤਰੀਕ ਨੂੰ
ਹਾਂਜੀ,
ਜ਼ਿਆਦਾ ਲੈ ਕੇ ਅਸੀਂ ਕਰਨਾ, ਉਹ ਗਾਂਹ ਵਾਲੇ ਜਿਹੜੇ ਹੈਗੇ ਸਾਡੇ ਭਰਾ, ਉਹਨਾਂ ਦੀ ਵਰਤੋਂ ਚ ਆਵੇ ਨਾ,
ਉਦੋਂ ਦਾ ਉਰੀ ਆਉਂਦਾ ਜੀ ਦੁੱਧ ਰੋਜ਼। ਹਾਂ, ਸਾਰੇ ਹਾਂ ਜੀ,
ਅੱਛਾ,
ਅ, ਕਿਉਂਕਿ ਸਾਰਿਆਂ ਦੀ ਲੋੜ ਆ ਤੇ ਇਹ ਇਹ ਸਾਡੇ ਨਾਲੋਂ ਵੀ ਜਾਨੀ ਇਹਨਾਂ ਦਾ ਜ਼ਿਆਦਾ ਇਸ ਸੰਘਰਸ਼ ਦੇ ਵਿੱਚ ਯੋਗਦਾਨ ਆ।
ਹਿਸਾਬ ਨਾਲ ਹੀ ਸਾਰੇ। ਹਾਂ, ਜ਼ਿਆਦੇ ਉਹ ਹੈ।
ਅਸੀਂ ਤਾਂ ਬੈਠੇ ਆ ਨਾ ਇੱਥੇ ਆਏ।
ਉਹ ਜਿਵੇਂ ਜਿਵੇਂ ਚਿੜੀ ਨੇ ਜੰਗਲ 'ਚ ਅੱਗ ਬੁਝਾਉਣ ਲਈ ਦੋ ਚੁੰਝ 'ਚ ਭਰ ਕੇ ਪਾਣੀ ਲੈ ਕੇ ਆਉਂਦੀ ਸੀ ਨਾ, ਉਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਤੇ ਥੋੜਾ, ਪਰ ਪਰ ਬਹੁਤ ਵੱਡੀ ਗੱਲ ਆ,
ਹਾਂਜੀ ਹਾਂਜੀ, ਅਸੀਂ ਅਸੀਂ ਤਾਂ ਅਸੀਂ ਬੈਠੇ ਆ ਇੱਥੇ, ਅਸੀਂ ਆਪਦੇ ਤੋਂ ਇਹਨਾਂ ਦਾ ਸੰਯੋਗ ਜਿਹੜਾ ਅਸੀਂ ਜ਼ਿਆਦਾ ਮੰਨ ਰਹੇ ਹਾਂ,
ਬਹੁਤ ਬੜੀ ਸੇਵਾ ਜੀ,
ਬਹੁਤ ਵੱਡਾ ਸਹਿਯੋਗ ਹੈ ਜੀ।
ਜਿਹੜੇ ਹਰ ਰੋਜ਼ ਅਪ ਡਾਊਨ ਕਰਦੇ ਆ, ਦੁੱਧ ਇਕੱਠਾ ਕਰਦੇ ਆ। ਚਲੋ ਅਸੀਂ ਬਹਿ ਗਏ ਆ ਇੱਥੇ ਆ ਕੇ, ਅਸੀਂ ਤਾਂ ਬੈਠੇ ਆ ਨਾ, ਜਾਂ ਇੱਥੋਂ ਸਟੇਜ ਤੇ ਚਲੇ ਗਏ, ਸਟੇਜ ਤੋਂ ਇੱਥੇ ਆ ਗਏ, ਪਰ ਇਹਨਾਂ ਦਾ ਸਾਡੇ ਤੋਂ ਵੀ ਜ਼ਿਆਦਾ ਇਸ ਸੰਘਰਸ਼ ਦੇ ਵਿੱਚ ਯੋਗਦਾਨ ਆ, ਜਿਹੜੇ ਇੰਨੀ ਮਿਹਨਤ ਕਰਕੇ।
ਬਿਲਕੁਲ
ਬਹੁਤ ਜੀ। ਹਾਂ।
ਤੇ ਇਹਨਾਂ ਦੇ ਰਾਹੀਂ ਅਸੀਂ ਇੱਕ ਮੈਸੇਜ ਵੀ ਲਾਉਣਾ ਚਾਹੁੰਦੇ ਹਾਂ, ਜਿਹੜੇ ਪਿੰਡ ਪਿੱਛੇ ਕਹਿ ਦਿੰਦੇ ਆ ਵੀ ਜਿਹੜਾ ਅੰਦੋਲਨ ਹਜੇ ਅਹ, ਜਾਂ ਅਹ, ਉੱਥੇ ਇਕੱਠ ਘੱਟ ਹੈ, ਜਾਂ ਉਹ ਕਹਿ ਦਿੰਦੇ ਉੱਥੇ ਲੋਕ ਨਹੀਂ ਹੈਗੇ, ਤਾਂ ਇਹ ਤੁਹਾਡੀ ਕਵਰੇਜ ਦੇ ਨਾਲ ਬਹੁਤ ਵਧੀਆ ਉਪਰਾਲਾ, ਲੋਕਾਂ ਨੂੰ ਪਿੱਛੇ ਇੱਕ ਮੈਸੇਜ ਜਾਂਦਾ।
ਬਿਲਕੁਲ। ਆਹ ਦੇਖੋ ਤੁਸੀਂ, ਆਵਾਜ਼ਾਂ ਮਾਰ ਮਾਰ ਕੇ ਬਾਪੂ ਹੋਰੀ ਆਹ ਲੰਗਰ ਲੈ ਕੇ ਆਉਂਦੇ ਆ। ਆਹ ਅੰਦੋਲਨ ਦੀ ਤਸਵੀਰ ਤੁਹਾਨੂੰ ਕੌਣ ਦਿਖਾਊਗਾ? ਬਾਪੂ, ਰੋਜ਼ ਲੰਗਰ ਲੈ ਕੇ ਆਉਂਦੇ ਹੋ?
ਅਸੀਂ ਹਫ਼ਤੇ ਬਾਅਦ ਲੰਗਰ ਲੈ ਕੇ ਆਉਣਾ ਜੀ ਪਿੰਡ ਖਾਨ ਪਬਲਿਕ ਵੱਲੋਂ ਜੀ।
ਔਰ ਆਵਾਜ਼ ਮਾਰਦੇ ਕਿੱਦਾਂ ਹੋ?
ਅਸੀਂ ਆਵਾਜ਼ ਕੱਲੇ ਕੱਲੇ ਆਵਾਜ਼ ਮਾਰ ਕੇ ਲੈਣੇ, ਭਾਈ ਖੀਰ ਛਕ ਲਓ, ਗੁਰੂ ਕਾ ਲੰਗਰ ਆ ਗਿਆ, ਖੀਰ ਛਕ ਲਓ ਜੀ।
ਬਿਲਕੁਲ।
ਅਸੀਂ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਧਰਨੇ ਲਾਏ ਹੋਏ ਨੇ ਆਪਣੀ ਮੰਗਾਂ ਵਾਸਤੇ, ਉਹਨਾਂ ਦੀ ਸੇਵਾ 'ਚ ਗੁਰੂ ਸਾਹਿਬ ਨੇ ਜੋ ਸੇਵਾ ਲਾਈ, ਅਸੀਂ ਜਦ ਤੱਕ ਖਾਨਪੁਰ ਵੜਿੰਗ ਤੋਂ ਆਏ ਜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਕਿਹੜੇ ਪਿੰਡ ਤੋਂ ਬਾਪੂ? ਬਿਲਕੁਲ ਬਿਲਕੁਲ। ਆਹ ਦੇਖੋ,
ਜਦੋਂ ਤੱਕ ਮਾਲਕ ਦੀ ਸੇਵਾ ਲੈਂਦੇ ਰਹੋ, ਅਸੀਂ ਇਦਾਂ ਹੀ ਕਰਦੇ ਰਹਾਂਗੇ।
ਦੇਖੋ ਜੀ, ਆਹ ਤਸਵੀਰਾਂ ਦੇਖੋ, ਬਾਪੂ ਉਹਦੇ ਸਾਈਕਲ ਚੱਲ ਪਿਆ, ਨਾਲ ਹੀ ਆਹ ਲੰਗਰਾਂ ਦੀ ਸੇਵਾ ਕਰਦੇ ਹੋਏ ਬਾਪੂ। ਦੇਖੋ ਸਾਈਕਲ ਦੇ ਉੱਤੇ ਬਜ਼ੁਰਗ ਆਦਮੀ ਆ ਨਾ। ਇਸ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰਿਓ। ਆ ਲੰਗਰਾਂ ਵਾਲਿਆਂ ਨੂੰ, ਵੀਰਾਂ ਨੂੰ, ਇਹਨਾਂ ਦੀ ਜਿਹੜੀ ਹਿੰਮਤ ਆ, ਇਹ ਦਲੇਰੀ ਆ, ਇਹ ਪਤਾ ਲੱਗਣੀ ਚਾਹੀਦੀ, ਕਿਉਂਕਿ ਆ ਵੀਡੀਓ ਦੇ ਵਿੱਚ ਰਿਕਾਰਡ ਨਹੀਂ ਹੁੰਦੀ, ਇਹ ਕਿਤੇ ਵੀ ਰਿਕਾਰਡ 'ਚ ਨਹੀਂ ਆਉਂਦੀ, ਕਿਉਂਕਿ ਲੋਕ ਇੱਥੇ ਤੱਕ ਪਹੁੰਚਦੇ ਨਹੀਂ। ਜਿਹੜੇ ਸਾਡੇ ਮੀਡੀਆ ਵਿੱਚੋਂ ਵੀ ਨੇ ਲੋਕ ਜਾਂ ਵੀਡੀਓ ਬਣਾਉਣ ਵਾਲੇ ਲੋਕ ਨੇ ਜਿਹੜੇ, ਉਹ ਇੱਥੇ ਵੀ ਨਹੀਂ ਪਹੁੰਚਦੇ, ਕਿਉਂਕਿ ਆ ਜਿਹੜੀ ਤਸਵੀਰ ਆ ਬੜੀ ਵੱਡੀ ਗੱਲ ਆ। ਬਜ਼ੁਰਗ ਦੌੜੇ ਆਉਂਦੇ ਆ ਦੁੱਧ ਲੈਣ ਵਾਸਤੇ ਹਨਾ, ਤੇ ਆਹ ਦੇਖੋ ਖੀਰ ਦੇ ਲੰਗਰ ਛਕਾਏ ਜਾ ਰਿਹਾ, ਦੁੱਧ ਦੇ ਲੰਗਰ ਛਕਾਏ ਜਾ ਰਿਹਾ, ਚਾਹ ਪਾਣੀ ਦੇ ਲੰਗਰ ਛਕਾਏ ਜਾ। ਬੜੀ ਵੱਡੀ ਗੱਲ ਆ। ਇਹ ਵੀਡੀਓ ਨੂੰ ਬਹੁਤ ਸ਼ੇਅਰ ਕਰਿਓ ਤੁਸੀਂ, ਮੈਂ ਆਪਣੇ ਵੱਲੋਂ ਕਹਿ ਰਿਹਾ, ਕਿਉਂਕਿ ਇੱਕ ਸੋਹਣਾ ਜਿਹਾ ਮੈਸੇਜ, ਇੱਕ ਬਜ਼ੁਰਗ ਦੀ ਏਡੀ ਵੱਡੀ ਹਿੰਮਤ ਨੂੰ ਤੁਸੀਂ ਦੁਨੀਆ ਤੱਕ ਪਹੁੰਚਾਓ ਤਾਂ ਕਿ ਪਤਾ ਲੱਗ ਸਕੇ ਇਹ ਹਾਰਨ ਵਾਲੇ ਲੋਕ ਨਹੀਂ ਹੈ। ਇਹ ਕਿਸੇ ਤਰ੍ਹਾਂ ਦੀ ਇਹ ਕੌਮ ਉਹ ਹੈ ਜਿਹੜੀ ਬਾਬੇ ਨਾਨਕ ਦੀ ਸਜਾਈ ਹੋਈ ਆ, ਖਾਲਸਾ ਸਜਾਇਆ ਮਹਾਰਾਜ ਨੇ, ਉਹ ਕੌਮ ਆ ਜਿਹੜੀ ਕਿਸੇ ਪਾਸੇ ਹਾਰਦੀ ਨਹੀਂ। ਇਹ ਤਿਨਕਾ ਤਿਨਕਾ ਕਰਕੇ ਵੀ ਆਪਣੇ ਸੰਘਰਸ਼ਾਂ ਨੂੰ, ਅੰਦੋਲਨਾਂ ਨੂੰ ਚਲਾਉਂਦੇ ਨੇ। ਇਸੇ ਤਰ੍ਹਾਂ ਹੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਅੱਗੇ ਵਧਿਓ। ਆਪਾਂ ਤੁਹਾਨੂੰ ਇਸ ਇਹੋ ਜਿਹੀਆਂ ਵੀਡੀਓ ਦਿਖਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।